ਇਹੋ ਜਿਹੀ ਨੌਬਤ ਆ ਗਈ, ਜਿਹੜਾ ਡੱਬਾ ਮਿਲਿਆ ਮਾਨ ਸਨਮਾਨ ਦਾ, ਤੁਸੀਂ ਚਲਾ ਕੇ ਮਾਰਤਾ ਉੱਥੇ?
ਕਾਰਨ ਕੀ, ਅਸੀਂ 8 ਵਜੇ ਤੋਂ ਬੈਠੇ ਹਾਂ ਜੀ। ਸਾਨੂੰ ਕੁਰਸੀਆਂ ਦੇ ਤਿੰਨ ਵਾਰੀ ਅਸੀਂ ਕਹਿ ਦਿੱਤਾ ਵੀ ਪਾਣੀ ਪਿਲਾ ਦਿਓ, ਪਾਣੀ ਪਿਲਾ ਦਿਓ। ਕਿਸੇ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ। ਇਸ ਦੇ ਕਾਰਨ ਅੱਗੋਂ ਜੇ ਪਾਣੀ ਦੇ ਬਾਰੇ ਕਿਹਾ, ਮੁਲਾਜ਼ਮਾਂ ਦੇ ਅਸੀਂ ਇੱਕ ਵਾਰੀ ਪਾਣੀ ਪਿਲਾਉਣਾ ਹੀ ਪਿਲਾਤਾ, ਹੁਣ ਨਹੀਂ ਪਿਲਾਈਦਾ।
ਆਮ ਆਦਮੀ ਪਾਰਟੀ ਦੇ ਚੇਅਰਮੈਨ ਹੋਣੀਂ ਬੈਠੇ ਸੀਗੇ, ਉਹਨਾਂ ਦੇ ਬਕਾਇਦਾ ਮੂਹਰੇ ਟੇਬਲ ਲਾ ਕੇ ਉੱਤੇ ਗੁਲਦਸਤਾ ਰੱਖਿਆ ਹੋਇਆ ਸੀਗਾ ਔਰ ਉੱਥੇ ਬਕਾਇਦਾ ਪੱਖੇ ਲੱਗੇ, ਦੋਨਾਂ ਸਾਈਡਾਂ ਤੇ ਪੱਖੇ ਲੱਗੇ ਸੀ। ਮੈਂ ਕਿਹਾ ਵੀ ਜਦੋਂ ਉਧਰ ਪੱਖੇ ਲੱਗ ਸਕਦੇ ਆ, ਜਿਨ੍ਹਾਂ ਕਰਕੇ ਆਹ ਆਜ਼ਾਦੀ ਦਿਹਾੜਾ ਤੁਸੀਂ ਮਨਾ ਰਹੇ ਹੋ, ਜਿਨ੍ਹਾਂ ਕਰਕੇ ਤੁਸੀਂ ਅੱਜ ਆਹ ਝੰਡਾ ਝੁਲਾ ਰਹੇ ਹੋ, ਇਹ ਮੈਂ ਕਿਹਾ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਤੁਸੀਂ ਬਿਨਾਂ ਗਰਮੀ 'ਚ ਬਿਠਾਈ ਬੈਠੇ ਹੋ। ਤਾਂ 70-80 ਰੁਪਏ ਦੀ ਲੋਈ ਆ, ਉਹ 100 ਰੁਪਏ ਦਾ ਡੱਬਾ ਦੇ ਕੇ 150, 175 ਦੇ ਵਿੱਚ ਸਾਨੂੰ ਮਤਲਬ ਇੱਕ ਡਰਾਮਾ ਕਰ ਦਿੰਦੇ ਆ ਵੀ ਅਸੀਂ ਇਹਨਾਂ ਦਾ ਮਾਣ ਕਰਦੇ ਆ। ਸਾਡਾ ਪੂਰਾ ਸਾਲ, ਜਿਵੇਂ ਅਰੋੜਾ ਜੀ ਨੇ ਦੱਸਿਆ ਵੀ 2 ਦਿਨ ਛੱਡ ਕੇ, ਔਰ ਸਾਡਾ ਦਫ਼ਤਰਾਂ 'ਚ ਅਪਮਾਨ ਹੁੰਦਾ ਹੈ। ਇਹੀ ਡੀਸੀ faridkot ਅੱਜ ਤੋਂ 2-3 ਦਿਨ ਪਹਿਲਾਂ ਸਾਡੇ ਕੁਝ ਮੈਂਬਰ ਮਿਲਣ ਗਏ ਸੀ ਇਹਨਾਂ ਨੂੰ, ਉੱਥੇ 1 ਵਜੇ ਤੱਕ ਉਹਨਾਂ ਦੀ ਵੇਟ ਕਰਾਈ ਗਈ। 1 ਵਜੇ ਜਿਹੜੇ ਆਮ ਹੋਰ ਬੰਦੇ ਆਏ ਸੀ, ਪਬਲਿਕ ਆਏ ਸੀ, ਉਹਨਾਂ ਨੂੰ ਡੀਸੀ ਮਿਲਿਆ ਪਰ ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰਤਾ। ਔਰ ਅਸੀਂ ਮੁੱਖ ਮੰਤਰੀ ਪੰਜਾਬ ਤੋਂ ਇਹ ਮੰਗ ਕਰਦੇ ਹਾਂ ਵੀ ਇਸ ਡੀਸੀ ਨੂੰ faridkot ਤੋਂ ਬਦਲਿਆ ਜਾਵੇ, ਕਿਉਂਕਿ ਇਹ ਇੱਥੇ faridkot ਦੇ ਇਕੱਲੇ ਜਿਹੜੇ ਪਰਿਵਾਰ ਹੈ, ਫਰੀਡਮ ਫਾਈਟਰ ਪਰਿਵਾਰ, ਉਹਨਾਂ ਦੀ ਬਦਨਾਮੀ ਨਹੀਂ, ਇਹ ਬਾਬਾ ਫਰੀਦ ਦੀ ਨਗਰੀ ਦੀ ਬਦਨਾਮੀ ਕਰਾ ਰਿਹਾ ਡੀਸੀ। ਇਸ ਡੀਸੀ ਨੂੰ ਤੁਰੰਤ ਇੱਥੋਂ ਬਦਲ।
15 ਅਗਸਤ ਦੇ ਦਿਹਾੜੇ ਤੇ ਅੱਜ faridkot 'ਚ ਸੁਤੰਤਰਤਾ ਸੰਗਰਾਮੀਆਂ ਤੇ ਪ੍ਰਸ਼ਾਸਨ ਵਿਚਾਲੇ ਹੋਈ ਤਲਖੀ। ਸਨਮਾਨ ਕਰਨ ਦੀ ਬਜਾਏ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਅਪਮਾਨ। ਇਹ ਕਹਿਣਾ ਸੀ ਫਰੀਡਮ ਫਾਈਟਰ ਪਰਿਵਾਰਾਂ ਦਾ। faridkot 'ਚ ਅੱਜ 15 ਅਗਸਤ ਦੇ ਦਿਹਾੜੇ ਤੇ ਉਸ ਵੇਲੇ ਮਾਹੌਲ ਤਣਾਅਪੂਰਨ ਬਣ ਗਿਆ, ਜਦੋਂ ਫਰੀਡਮ ਫਾਈਟਰ ਪਰਿਵਾਰਾਂ ਨੂੰ ਪ੍ਰਸ਼ਾਸਨ ਵੱਲੋਂ ਦਿੱਤੇ ਸਨਮਾਨ ਪਰਿਵਾਰਾਂ ਨੇ ਵਗਾ ਕੇ ਮਾਰੇ। ਉਹਨਾਂ ਦਾ ਕਹਿਣਾ ਸੀ ਕਿ ਪ੍ਰਸ਼ਾਸਨ ਵੱਲੋਂ ਹਰ ਸਾਲ ਸੁਤੰਤਰਤਾ ਸੰਗਰਾਮੀ ਪਰਿਵਾਰਾਂ ਨਾਲ ਵਿਤਕਰਾ ਕੀਤਾ ਜਾਂਦਾ ਹੈ, ਜਦੋਂ ਕਿ ਪ੍ਰਸ਼ਾਸਨ ਜਾਂ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਲੋਕਾਂ ਦੇ ਕੋਲ ਵੱਡੇ ਵੱਡੇ ਕੂਲਰ, ਪੀਣ ਲਈ ਚਾਹ ਤੇ ਪਾਣੀ ਦਾ ਪ੍ਰਬੰਧ ਕੀਤਾ ਜਾਂਦਾ ਹੈ, ਜਦੋਂ ਕਿ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਦੀ ਸਾਰ ਨਹੀਂ ਲਈ ਜਾਂਦੀ। ਇਸੇ ਗੁੱਸੇ 'ਚ ਅੱਜ ਪਰਿਵਾਰਾਂ ਵੱਲੋਂ ਦਿੱਤੇ ਗਏ ਸਨਮਾਨ ਸੁੱਟ ਕੇ ਰੋਸ ਜਤਾਇਆ ਗਿਆ। ਇਸੇ ਮਾਮਲੇ ਨੂੰ ਲੈ ਕੇ F news Punjab ਦੀ ਟੀਮ ਨਾਲ ਗੱਲਬਾਤ ਕਰਦਿਆਂ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਅੱਜ faridkot ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਸੀ, ਪਰ ਫਰੀਡਮ ਫਾਈਟਰਾਂ ਵੱਲੋਂ ਉੱਥੇ ਵਿਰੋਧ ਕੀਤਾ ਗਿਆ ਕਿ ਇਹੋ ਜਿਹਾ ਸਨਮਾਨ ਨਹੀਂ ਚਾਹੀਦਾ ਜਿੱਥੇ ਸਾਡਾ ਅਪਮਾਨ ਹੋਵੇ। ਉਹਨੂੰ ਲੈ ਕੇ ਫਰੀਡਮ ਫਾਈਟਰ ਦੇ ਪਰਿਵਾਰਕ ਮੈਂਬਰ ਹੈ ਜਿਹੜੇ, ਉਹ ਆਪਣੇ ਨਾਲ ਹੈਗੇ ਆ, ਉਹਨਾਂ ਨਾਲ ਕਰਦੇ ਆ ਗੱਲਬਾਤ। ਅਰੋੜਾ ਜੀ, ਕੀ ਗੱਲ ਕੀ ਹੋਈ ਹੈ?
ਦੇਖੋ, ਸਾਡੇ ਬਜ਼ੁਰਗਾਂ ਨੇ ਦੇਸ਼ ਆਜ਼ਾਦ ਕਰਵਾਇਆ। ਸਾਡੇ ਬਜ਼ੁਰਗਾਂ ਦੇ ਦੇਸ਼ ਆਜ਼ਾਦ ਕਰਾਉਣ ਦੇ ਨਾਲ ਇਹਨਾਂ ਅਧਿਕਾਰੀਆਂ ਨੂੰ ਅਤੇ ਸਿਆਸੀ ਵਿਅਕਤੀਆਂ ਨੂੰ ਸੰਵਿਧਾਨਕ ਅਤੇ ਪ੍ਰਸ਼ਾਸਨਿਕ ਅਹੁਦੇ ਮਿਲੇ।
ਪਰ ਇਹਨਾਂ ਦੀਆਂ ਅੱਖਾਂ ਅੱਗੇ ਜਿਹੜਾ ਹੈ ਉਹ ਖੂਨ ਆ ਚੁੱਕਿਆ ਹੈ। ਅਫਸਰਾਂ ਦੇ ਵਿੱਚ ਭ੍ਰਿਸ਼ਟਾਚਾਰ ਦਾ ਪੂਰਾ ਬੋਲਬਾਲਾ ਹੈ। ਸੁਤੰਤਰਤਾ ਸੰਗਰਾਮੀ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ, ਉਹਨਾਂ ਦੇ ਪਰਿਵਾਰਾਂ ਨੂੰ ਇਹ 365 ਦਿਨਾਂ ਵਿੱਚੋਂ 363 ਦਿਨ ਬੇਇੱਜ਼ਤ ਕਰਦੇ ਆ ਤੇ 2 ਦਿਨ ਚੁਣੇ ਇਹਨਾਂ ਦੀ ਇੱਜ਼ਤ ਕਰਨ ਵਾਸਤੇ। ਪਰ ਜਦੋਂ ਬੁਲਾਇਆ ਜਾਂਦਾ ਹੈ, ਉੱਥੇ ਭੇਡਾਂ ਬੱਕਰੀਆਂ ਵਾਂਗੂ ਬਿਠਾ ਕੇ ਕਿਸੇ ਤੀਜੇ ਬੰਦੇ ਨੂੰ ਕਹਿ ਦਿੱਤਾ ਜਾਂਦਾ ਹਾਰ ਪਾ ਦੇ, ਕਿਸੇ ਨੂੰ ਕਹਿੰਦੇ ਡੱਬਾ ਫੜਾ ਦੇ, ਜਿਵੇਂ ਇੱਕ ਫਾਰਮੈਲਿਟੀ ਕਰਨੀ ਹੁੰਦੀ ਹੈ। ਤਾਂ ਸਾਡੇ ਬਜ਼ੁਰਗਾਂ ਨੇ ਜਿਹੜਾ ਦੇਸ਼ ਆਜ਼ਾਦ ਕਰਾਇਆ, ਉਹ ਇਸ ਵਾਸਤੇ ਆਜ਼ਾਦ ਨਹੀਂ ਸੀ ਕਰਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਦੇਸ਼ ਦੇ ਨਾਗਰਿਕ ਬੋਲ ਹੀ ਨਾ ਸਕਣ, ਕਿਤੇ ਜਾ ਨਾ ਸਕਣ, ਇਹਨਾਂ ਦੇ ਕੋਈ ਸਰਕਾਰੀ ਦਰਬਾਰੇ ਕੋਈ ਕੰਮ ਨਾ ਹੋਣ। ਕੋਈ ਸੁਤੰਤਰਤਾ ਸੰਗਰਾਮੀ ਜਾਂ ਉਹਨਾਂ ਦੇ ਪਰਿਵਾਰਾਂ ਦੀ ਕੋਈ ਸੁਣਵਾਈ ਨਹੀਂ, ਕਿਤੇ ਮਾਣ ਸਤਿਕਾਰ ਨਹੀਂ। ਰੋਸ ਵਜੋਂ ਅੱਜ ਅਸੀਂ ਜਦੋਂ ਸਾਰੇ ਆਪਸ ਵਿੱਚ ਗੱਲਾਂ ਕੀਤੀਆਂ, ਜਿਹੜਾ 15 ਅਗਸਤ ਤੇ ਫਰੀਡਮ ਫਾਈਟਰ ਦੇ ਪਰਿਵਾਰਾਂ ਲਈ ਪ੍ਰਬੰਧ ਕੀਤਾ ਗਿਆ ਸੀ ਬੈਠਣ ਦਾ, ਯੋਗ ਪ੍ਰਬੰਧ ਨਹੀਂ ਸੀ, ਕੋਈ ਮਾਣ ਸਤਿਕਾਰ ਨਹੀਂ ਸੀ। ਤਾਂ ਸਾਡੇ ਮੈਂਬਰਾਂ ਨੇ ਗੁੱਸੇ ਵਿੱਚ ਆ ਕੇ ਅਸੀਂ ਸਨਮਾਨ ਨਹੀਂ ਲਿਆ। ਮੇਰੀਆਂ ਰਗਾਂ ਦੇ ਵਿੱਚ ਮੇਰੇ ਬਾਪ ਦਲਜੀਤ ਸਿੰਘ ਪਰਵਾਣਾ ਜੋ ਆਜ਼ਾਦੀ ਘੁਲਾਟੀਏ ਹੈ, ਉਹਨਾਂ ਦਾ ਖੂਨ ਹੈ। ਜੇ ਉਹਨਾਂ ਨੇ ਆਜ਼ਾਦੀ ਦਵਾਈ ਹੈ ਤਾਂ ਉਹਨਾਂ ਦਾ ਹੀ ਖੂਨ ਸਾਡੇ ਅੰਦਰ ਹੈ, ਤਾਂ ਅਸੀਂ ਵੀ ਜਿਹੜੇ ਧੱਕਾ ਹੁੰਦਾ ਹੈ, ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਅੱਜ ਅਸੀਂ ਰੋਸ ਵਜੋਂ ਮੈਂ ਸਨਮਾਨ ਨਹੀਂ ਲਿਆ, ਮੇਰੇ ਕੋਈ ਸਾਥੀਆਂ ਨੇ ਸਨਮਾਨ ਨਹੀਂ ਲਿਆ, ਪਰ ਜਿਨ੍ਹਾਂ ਨੂੰ ਪ੍ਰਸ਼ਾਸਨ ਨੇ ਧੱਕੇ ਨਾਲ ਲੋਲੀਪੌਪ ਦੇ ਕੇ ਸਨਮਾਨ ਦੇ ਦਿੱਤਾ, ਉਹਨਾਂ ਵਿਅਕਤੀਆਂ ਨੇ ਜਦੋਂ ਉਹਨਾਂ ਨੂੰ ਸਾਰੀ ਗੱਲ ਦੀ ਅਸਲੀਅਤ ਪਤਾ ਲੱਗੀ ਤਾਂ ਸਾਡੇ ਇੱਕ ਬੰਦੇ ਨੇ ਡੀਸੀ ਦੇ ਜੇਬ 'ਚ ਕਾਰਡ ਪਾਤਾ, ਆ ਚੱਕ ਆਪਦਾ ਕਾਰਡ, ਅਸੀਂ ਨਹੀਂ ਲੈਣਾ। ਕਿਸੇ ਨੇ ਡੱਬਾ ਫੜਾਤਾ। ਅਖੀਰ ਦੇ ਵਿੱਚ ਸਾਡੇ ਸਾਰੇ ਜਿੰਨੇ ਉੱਥੇ ਵਿਅਕਤੀ ਹਾਜ਼ਰ ਸੀ, ਜਿਨ੍ਹਾਂ ਨੂੰ ਧੱਕੇ ਨਾਲ ਸਨਮਾਨ ਫੜਾਇਆ ਗਿਆ ਸੀ, ਸਾਰਿਆਂ ਨੇ ਏਕੇ ਦੇ ਰੂਪ ਦੇ ਵਿੱਚ ਉਹ ਡੱਬੇ ਮਠਿਆਈ ਦੇ, ਲੋਈਆਂ ਤੇ ਹਾਰ ਪ੍ਰਸ਼ਾਸਨ ਵੱਲੋਂ ਲਗਾਏ ਗਏ ਉੱਥੇ ਟੇਬਲ ਜਿਹੜੇ ਸੀ ਉਹਨਾਂ ਉੱਪਰ ਇਸ ਤਰ੍ਹਾਂ ਸਿੱਟ ਤੇ, ਆ ਚੱਕੋ ਆਪਣਾ ਸਨਮਾਨ, ਅਸੀਂ ਅਪਮਾਨ ਨਹੀਂ ਚਾਹੁੰਦੇ, ਅਸੀਂ ਸਨਮਾਨ ਚਾਹੁੰਦੇ ਹਾਂ, ਤੁਸੀਂ ਅਪਮਾਨ ਕੀਤਾ ਹੈ, ਇਹ ਸਾਨੂੰ ਮਨਜ਼ੂਰ ਨਹੀਂ। ਤਾਂ ਸਾਰਿਆਂ ਨੇ ਉਹ ਡੱਬੇ, ਲੋਈਆਂ, ਹਾਰ ਸੁੱਟਣ ਤੋਂ ਬਾਅਦ ਸਮਾਗਮ ਦਾ ਜਿਹੜਾ ਹੈ ਸਮੁੱਚੇ ਤੌਰ ਤੇ ਬਾਈਕਾਟ ਕੀਤਾ ਹੈ। ਤਾਂ ਮੈਂ ਸਾਰੇ ਹੀ ਅੱਜ ਦੇ ਜਿਹੜੇ ਸਾਡੇ ਸਾਥੀ ਸੀ ਉਹਨਾਂ ਨੂੰ ਵਧਾਈ ਵੀ ਦਿੰਦਾ, ਉਹਨਾਂ ਨੇ ਏਕੇ ਦਾ ਸਬੂਤ ਦਿੱਤਾ ਹੈ ਤੇ ਪ੍ਰਸ਼ਾਸਨ ਵੱਲੋਂ ਕੀਤੀਆਂ ਜਾਂਦੀਆਂ ਧੱਕੇਸ਼ਾਹੀਆਂ ਦਾ ਜਿਹੜਾ ਮੋੜਵਾਂ ਜਵਾਬ ਦਿੱਤਾ ਹੈ।
ਕੀ ਇਹੋ ਜਿਹੀ ਨੌਬਤ ਆ ਗਈ ਜਿਹੜਾ ਡੱਬਾ ਮਿਲਿਆ ਮਾਨ ਸਨਮਾਨ ਦਾ ਤੁਸੀਂ ਚਲਾ ਕੇ ਮਾਰਤਾ ਉੱਥੇ?
ਕਾਰਨ ਕੀ, ਅਸੀਂ 8 ਵਜੇ ਤੋਂ ਬੈਠੇ ਹਾਂ ਜੀ। ਸਾਨੂੰ ਕੁਰਸੀਆਂ ਤੇ ਤਿੰਨ ਵਾਰੀ ਅਸੀਂ ਕਹਿ ਦਿੱਤਾ ਵੀ ਪਾਣੀ ਪਿਲਾ ਦਿਓ, ਪਾਣੀ ਪਿਲਾ ਦਿਓ। ਨਾਲ ਵਿੱਚ ਕਈਆਂ ਭਾਈਆਂ ਦੇ ਨਾਲ ਬੱਚੇ ਪੋਤਰੇ ਵੀ ਆ ਚਲੇ ਜਾਂਦੇ ਦੇਖਣ ਵਾਸਤੇ, ਨਾਲ ਮਾਈਆਂ ਵੀ ਬੈਠੀਆਂ, ਉਹਨਾਂ ਨਾਲ ਬੱਚੇ ਸੀਗੇ, ਮਾਈਆਂ ਵੀ ਕੁਰਲਾ ਰਹੀਆਂ, ਇਹ ਸਾਰੇ ਭਾਈ ਵੀ ਕੁਰਲਾ ਲਏ, ਪਾਣੀ ਪਿਲਾ ਦਿਓ, ਪਾਣੀ ਪਿਲਾ ਦਿਓ। ਕਿਸੇ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ ਜੀ। ਇਸ ਦੇ ਕਾਰਨ ਅੱਗੋਂ ਜੇ ਪਾਣੀ ਦੇ ਬਾਰੇ ਕਿਹਾ, ਮੁਲਾਜ਼ਮਾਂ ਦੇ ਅਸੀਂ ਇੱਕ ਵਾਰੀ ਪਾਣੀ ਪਿਲਾਉਣਾ ਹੀ ਪਿਲਾਤਾ, ਹੁਣ ਨਹੀਂ ਪਿਲਾਈਦਾ।
ਇਸ ਨੌਬਤ ਤੇ ਥੋੜੀ ਸਾਨੂੰ ਵੀ ਗਰਮੀ ਆ ਗਈ। ਸਾਨੂੰ ਇਹਦਾ ਅਪਮਾਨ ਨਹੀਂ ਚਾਹੀਦਾ, ਨਾ ਸਾਨੂੰ ਇਹ ਸਨਮਾਨ ਚਾਹੀਦਾ, ਸਾਨੂੰ ਇੱਜ਼ਤ ਮਾਣ ਚਾਹੀਦਾ। ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ, ਜਾਇਦਾਦਾਂ ਸਾਡੀਆਂ ਕੁਰਕ ਹੋ ਗਈਆਂ, ਜੇਲ੍ਹਾਂ ਸਾਡੇ ਬਜ਼ੁਰਗਾਂ ਨੇ ਕੱਟੀਆਂ। ਅੱਜ ਅਸੀਂ ਘਰਾਂ ਤੋਂ, ਜ਼ਮੀਨਾਂ ਤੋਂ ਬੇਘਰ ਹੋਏ ਬੈਠੇ ਆ। ਇਹ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਹੋਏ ਕੀ ਕੀਤਾ ਤੇ ਕੀ ਕੀਤਾ। ਅੱਜ ਕੱਲ੍ਹ ਸਾਨੂੰ ਨਾ ਪੁਲਿਸ ਪ੍ਰਸ਼ਾਸਨ ਗੱਲ ਸੁਣਦਾ, ਨਾ ਕੋਈ ਕਿਸੇ ਕਚਹਿਰੀ ਚਲੇ ਜਾਈਏ, ਕਿਸੇ ਵੀ ਸਰਕਾਰੀ ਦਰਬਾਰੇ, ਕਿਸੇ ਫਰੀਡਮ ਫਾਈਟਰ ਦੀ ਕਿਤੇ ਵੀ ਸੁਣਵਾਈ ਹੈ ਨਹੀਂ। ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਵੀ ਸਾਡੀ ਸੁਣਵਾਈ ਹੋਣੀ ਚਾਹੀਦੀ ਆ। ਸਾਨੂੰ ਇਹ ਲੱਡੂਆਂ ਦੇ ਡੱਬੇ ਨਹੀਂ ਚਾਹੀਦੇ, ਸਾਨੂੰ ਸਨਮਾਨ ਚਾਹੀਦਾ, ਸਨਮਾਨ ਚਿੰਨ੍ਹ ਦੇਣਾ ਚਾਹੀਦਾ ਇਹਨਾਂ ਨੂੰ। ਸਾਡੇ ਉੱਥੇ ਬੁਲਾਇਆ ਇਹਨਾਂ ਨੇ ਤੇ ਚਾਹ ਪਾਣੀ ਦਾ ਫਰਜ਼ ਵੀ ਇਹਨਾਂ ਦਾ ਬਣਦਾ ਸੀ।
ਹਰ ਵਾਰੀ ਇਸ ਤਰ੍ਹਾਂ ਦਾ ਹੀ ਹੁੰਦਾ ਜੀ, ਤੁਹਾਡੇ ਨਾਲ ਵਿਤਕਰਾ ਕੀਤਾ ਜਾਂਦਾ ਇਹ? ਕਿਉਂਕਿ ਦਿਖਾਵੇ ਲਈ ਤਾਂ ਬਹੁਤ ਵੱਡਾ, ਸੁਤੰਤਰਤਾ ਸੰਗਰਾਮੀਆਂ ਨੂੰ ਹਰ ਥਾਂ ਤੇ ਅੱਗੇ ਕਰ ਦਿੰਦੇ ਆ ਵੀ ਬਹੁਤ ਸਾਡੇ ਇਹਨਾਂ ਨੇ ਆਜ਼ਾਦੀਆਂ ਦਿੱਤੀਆਂ, ਪਰ ਜਦੋਂ ਇਹੋ ਜਿਹਾ ਵਿਵਹਾਰ ਸਾਹਮਣੇ ਆਉਂਦਾ ਪ੍ਰਸ਼ਾਸਨ ਦਾ, ਦੁੱਖ ਲੱਗਦਾ ਕਿਤੇ ਨਾ ਕਿਤੇ?
ਦੇਖੋ ਜੀ, ਬਿਲਕੁਲ ਦੁੱਖ ਲੱਗਦਾ। ਪਿਛਲੇ ਵੀ 26 ਜਨਵਰੀ ਨੂੰ ਕੀ ਹੋਇਆ ਸੀ, ਜਦੋਂ ਅਸੀਂ ਜਾ ਰਹੇ ਸੀਗੇ, ਐਂਟਰ ਕਰ ਰਹੇ ਸੀ, ਤੇ ਉਦੋਂ ਜਿਹੜੇ ਉੱਥੇ ਪੁਲਿਸ ਮੁਲਾਜ਼ਮ ਖੜੇ ਸੀਗੇ, ਉਹ ਸਾਡੀ ਤਲਾਸ਼ੀ ਲੈ ਰਹੇ ਸੀ। ਔਰ ਮੈਂ ਉਦੋਂ ਵੀ ਇਹ ਗੱਲ ਕਹੀ ਸੀ, ਮੈਂ ਕਿਹਾ ਵੀ ਅਸੀਂ ਉਹਨਾਂ ਪਰਿਵਾਰਾਂ ਚੋਂ ਆ ਜਿਨ੍ਹਾਂ ਨੇ ਆਪਦਾ ਸਾਰਾ ਕੁਝ ਬਰਬਾਦ ਕਰਕੇ ਦੇਸ਼ ਆਜ਼ਾਦ ਕਰਾਇਆ, ਦੇਸ਼ ਨੂੰ ਪਹਿਲ ਦਿੱਤੀ, ਇਸ ਤਿਰੰਗੇ ਨੂੰ ਪਹਿਲ ਦਿੱਤੀ। ਇਹ ਤਿਰੰਗਾ ਉਹਨਾਂ ਦਾ ਝੁਲਾਇਆ ਹੋਇਆ ਹੈ। ਠੀਕ ਹੈ ਜੀ, ਉਦੋਂ ਵੀ ਹੋਇਆ, ਪਰ ਅੱਜ ਜਿਹੜਾ ਹੋਇਆ, ਅੱਜ ਉੱਥੇ ਇੰਨੀ ਕਹਿਰ ਦੀ ਗਰਮੀ ਸੀ, ਸ਼ਾਇਦ ਤੁਸੀਂ ਵੀ ਉੱਥੇ ਹੋਵੋਗੇ। ਔਰ ਜਦੋਂ ਉੱਥੇ ਅਸੀਂ ਗਏ ਤੇ ਮੈਂ ਦੇਖਿਆ ਵੀ ਜਿੱਧਰ ਮੁਲਾਜ਼ਮ ਬੈਠੇ ਸੀਗੇ, ਉੱਥੇ ਹਰ ਰੋ ਦੇ ਉੱਤੇ, ਹਰ ਲਾਈਨ ਦੇ ਉੱਤੇ ਪੱਖਾ ਲੱਗਾ ਸੀ। ਔਰ ਜਿੱਥੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਹੋਣੀ ਬੈਠੇ ਸੀਗੇ, ਉਹਨਾਂ ਦੇ ਬਕਾਇਦਾ ਮੂਹਰੇ ਟੇਬਲ ਲਾ ਕੇ ਉੱਤੇ ਗੁਲਦਸਤਾ ਰੱਖਿਆ ਹੋਇਆ ਸੀਗਾ ਔਰ ਉੱਥੇ ਬਕਾਇਦਾ ਪੱਖੇ ਲੱਗੇ, ਦੋਨਾਂ ਸਾਈਡਾਂ ਤੇ ਪੱਖੇ ਲੱਗੇ ਸੀ। ਮੈਂ ਕਿਹਾ ਵੀ ਜਦੋਂ ਉਧਰ ਪੱਖੇ ਲੱਗ ਸਕਦੇ ਆ, ਜਿਨ੍ਹਾਂ ਕਰਕੇ ਆਹ ਆਜ਼ਾਦੀ ਦਿਹਾੜਾ ਤੁਸੀਂ ਮਨਾ ਰਹੇ ਹੋ, ਜਿਨ੍ਹਾਂ ਕਰਕੇ ਤੁਸੀਂ ਅੱਜ ਆਹ ਝੰਡਾ ਝੁਲਾ ਰਹੇ ਹੋ, ਇਹ ਮੈਂ ਕਿਹਾ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਤੁਸੀਂ ਬਿਨਾਂ ਗਰਮੀ 'ਚ ਬਿਠਾਈ ਬੈਠੇ ਹੋ ਔਰ ਕਿੰਨੀ ਗਰਮੀ ਹੈ ਔਰ ਬੱਚੇ ਕੁਰਲਾਈ ਜਾ ਰਹੇ ਨੇ। ਔਰ ਅੱਜ ਤੁਹਾਨੂੰ ਇੱਕ ਹੋਰ ਦੱਸਾਂ, ਉੱਥੇ ਅੱਜ ਕਈ ਜਿਹੜੇ ਬੱਚੇ ਸਕੂਲਾਂ ਵਾਲੇ ਬੱਚੇ ਸੀ ਜਿਹੜੇ ਪਰੇਡ ਕਰਦੇ ਸੀ, ਉਹਨਾਂ ਬੱਚਿਆਂ ਚੋਂ ਵੀ ਸ਼ਾਇਦ ਦੋ ਚਾਰ ਬੱਚੇ ਉੱਥੇ ਡਿੱਗੇ ਨੇ, ਕਿਉਂ ਗਰਮੀ ਸੀ। ਔਰ ਡੀਸੀ ਸਾਹਿਬ ਨੇ ਇਹ ਗੱਲ ਕੀਤੀ, ਜਦੋਂ ਮੈਂ ਡੀਸੀ ਸਾਹਿਬ ਨੂੰ ਗੱਲ ਕਹੀ, ਮੈਂ ਕਿਹਾ ਤੁਸੀਂ ਇੱਥੇ ਪੱਖੇ ਕਿਉਂ ਲਵਾਏ? ਕਹਿੰਦੇ ਲਵਾ ਦਿੰਦੇ ਆ ਜੀ। ਤੇ ਕਹਿੰਦੇ ਜੀ ਬੱਚੇ ਬੈਠੇ ਆ, ਤੇ ਮੈਂ ਬੱਚਿਆਂ ਉੱਤੇ ਪੱਖੇ ਕਿਹਨੇ ਲਾਉਣੇ ਆ? ਉਹ ਪ੍ਰਸ਼ਾਸਨ ਦਾ ਕੰਮ ਹੈ, ਸਾਡਾ ਕੰਮ ਨਹੀਂਗਾ। ਔਰ ਹੁਣ ਨਹੀਂ, ਹਰ ਵਾਰੀ ਇਹ ਹੁੰਦਾ ਵੀ ਸਾਡੇ ਪਰਿਵਾਰਾਂ ਨੂੰ ਉੱਥੇ ਬੁਲਾ ਕੇ ਅਪਮਾਨਿਤ ਕੀਤਾ ਜਾਂਦਾ। ਇੱਕ 70-80 ਰੁਪਏ ਦੀ ਲੋਈ ਔਰ 100 ਰੁਪਏ ਦਾ ਡੱਬਾ ਦੇ ਕੇ 150, 175 ਦੇ ਵਿੱਚ ਸਾਨੂੰ ਮਤਲਬ ਇੱਕ ਡਰਾਮਾ ਕਰ ਦਿੰਦੇ ਆ ਵੀ ਅਸੀਂ ਇਹਨਾਂ ਦਾ ਮਾਣ ਕਰਦੇ ਆ। ਸਾਡਾ ਪੂਰਾ ਸਾਲ, ਜਿਵੇਂ ਅਰੋੜਾ ਜੀ ਨੇ ਦੱਸਿਆ ਵੀ 2 ਦਿਨ ਛੱਡ ਕੇ, ਔਰ ਸਾਡਾ ਦਫ਼ਤਰਾਂ 'ਚ ਅਪਮਾਨ ਹੁੰਦਾ ਹੈ। ਇਹੀ ਡੀਸੀ faridkot ਅੱਜ ਤੋਂ 2-3 ਦਿਨ ਪਹਿਲਾਂ ਸਾਡੇ ਕੁਝ ਮੈਂਬਰ ਮਿਲਣ ਗਏ ਸੀ ਇਹਨਾਂ ਨੂੰ, ਉੱਥੇ 1 ਵਜੇ ਤੱਕ ਉਹਨਾਂ ਦੀ ਵੇਟ ਕਰਾਈ ਗਈ। 1 ਵਜੇ ਜਿਹੜੇ ਆਮ ਹੋਰ ਬੰਦੇ ਆਏ ਸੀ, ਪਬਲਿਕ ਆਏ ਸੀ, ਉਹਨਾਂ ਨੂੰ ਡੀਸੀ ਮਿਲਿਆ ਔਰ ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰਤਾ। ਔਰ ਅਸੀਂ ਮੁੱਖ ਮੰਤਰੀ ਪੰਜਾਬ ਤੋਂ ਇਹ ਮੰਗ ਕਰਦੇ ਹਾਂ ਵੀ ਇਸ ਡੀਸੀ ਨੂੰ faridkot ਤੋਂ ਬਦਲਿਆ ਜਾਵੇ, ਕਿਉਂਕਿ ਇਹ ਇੱਥੇ faridkot ਦੇ ਇਕੱਲੇ ਜਿਹੜੇ ਪਰਿਵਾਰ ਹੈ, ਫਰੀਡਮ ਫਾਈਟਰ ਪਰਿਵਾਰ, ਉਹਨਾਂ ਦੀ ਬਦਨਾਮੀ ਨਹੀਂ, ਇਹ ਬਾਬਾ ਫਰੀਦ ਦੀ ਨਗਰੀ ਦੀ ਬਦਨਾਮੀ ਕਰਾ ਰਿਹਾ ਡੀਸੀ। ਇਸ ਡੀਸੀ ਨੂੰ ਤੁਰੰਤ ਇੱਥੋਂ ਬਦਲ ਦੇਣਾ ਚਾਹੀਦਾ।
ਕੀ ਕਹਿਣਾ ਚਾਹੋਗੇ ਜੀ? ਕੀ ਕਹਿਣਾ ਚਾਹੋਗੇ? ਵਿਧਾਇਕ ਸਾਹਿਬ ਵੀ ਮੌਜੂਦ ਸੀ, ਪੂਰਾ ਪ੍ਰਸ਼ਾਸਨ ਵੀ ਉੱਥੇ ਮੌਜੂਦ ਸੀਗਾ, ਪਰ ਕਿਸੇ ਨੇ ਵੀ ਇਸ ਪਾਸੇ ਧਿਆਨ ਨਹੀਂ ਦਿੱਤਾ ਬਾਅਦ ਚੋਂ।
ਪਹਿਲਾਂ ਤਾਂ ਮੈਂ ਦੋਵੇਂ ਹੱਥ ਜੋੜ ਕੇ ਮੀਡੀਆ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਇੱਜ਼ਤ ਮਾਣ ਬਖਸ਼ਿਆ ਕਿ ਸਾਡਾ ਜਿਹੜਾ ਦੁੱਖ ਦਰਦ ਸੁਣਨ ਵਾਸਤੇ ਤੁਸੀਂ ਸਾਡੀ ਜਿਹੜੀ ਉਹ ਬਾਈਟ ਲੈ ਰਹੇ ਹੋ, ਤਾਂ ਕਿ ਪ੍ਰਸ਼ਾਸਨ ਤੇ ਹੋਰ ਲੋਕਾਂ ਦੇ ਕੰਨਾਂ ਵਿੱਚ ਪੈ ਸਕੇ ਕਿ ਆਹ ਜਿਹੜਾ ਕਾਰਡ ਸਾਨੂੰ ਇਹਨਾਂ ਨੇ ਸਨਮਾਨ ਦੇਣ ਵਾਸਤੇ ਬੁਲਾਇਆ ਤੇ ਕੀਤਾ ਸਾਡਾ ਅਪਮਾਨ ਹੈ ਜੀ। ਅੱਜ ਤੋਂ ਪਿਛਲੇ ਜਿਹੜੇ ਤੁਸੀਂ ਕਾਰਡ ਚੱਕ ਲਓ, ਉਹਦੇ ਵਿੱਚ ਦੋ ਵਿਅਕਤੀ ਜਾ ਸਕਦੇ ਆ, ਕਿਉਂਕਿ ਜ਼ਿਆਦਾਤਰ ਬਜ਼ੁਰਗ ਹੈਗੇ ਆ। ਤੇ ਇਹਨਾਂ ਨੇ ਇੱਕ ਇੱਕ ਵਿਅਕਤੀ ਦੀ ਐਂਟਰੀ ਕਰਤੀ। ਪੁਲਿਸ ਵਾਲਿਆਂ ਦਾ ਕੋਈ ਕਸੂਰ ਨਹੀਂ, ਜਿਹੜਾ ਗੇਟ ਤੇ ਖੜਾ ਉਹਨਾਂ ਦਾ ਕਹਿਣਾ ਕਾਰਡ ਤੇ ਜਿੰਨੀ ਐਂਟਰੀ ਹੈਗੀ ਤੁਸੀਂ ਓਨੇ ਆ ਸਕਦੇ ਹੋ। ਜੋ ਕੋਈ ਬਜ਼ੁਰਗ ਆ ਉਹ ਆਪਦੇ ਨਾਲ ਪੋਤਰੇ ਨੂੰ, ਬੇਟੇ ਨੂੰ, ਕਿਸੇ ਨੂੰ ਲੈ ਕੇ ਜਾ ਸਕਦੇ ਆ। ਸਾਡੇ ਪਰਿਵਾਰਾਂ ਨੂੰ ਵੀ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ ਕਿ ਅੱਜ ਦਾ ਜਿਹੜਾ ਦਿਨ ਆ ਸਾਡੇ ਬਜ਼ੁਰਗਾਂ ਕਰਕੇ ਮਨਾਇਆ ਜਾ ਰਿਹਾ, ਆਜ਼ਾਦੀ ਦਿਵਸ ਹੈ। ਉਹ ਵੇਖਣਾ ਚਾਹੁੰਦੇ ਆ ਵੀ ਇਹ ਕਲਚਰ ਪ੍ਰੋਗਰਾਮ ਕੀ ਹੁੰਦਾ, ਪਰ ਕਾਰਡ ਦੇ ਉੱਤੇ ਐਂਟਰੀ ਇੱਕ ਦੀ। ਦੂਸਰਾ ਇਹ ਹੈ ਕਿ ਜੇ ਸਾਨੂੰ ਬੁਲਾਇਆ ਜਾਂਦਾ ਤਾਂ ਪ੍ਰੋਪਰ ਭਾਵੇਂ ਸਾਨੂੰ ਠੰਡਾ ਪਾਣੀ ਪਿਲਾ ਦੇਣ, ਉਹਦੇ ਵਿੱਚ ਕੋਈ ਦਿੱਕਤ ਨਹੀਂ, ਪਰ ਇਹ ਨਹੀਂ ਕਿ ਦੂਜੇ ਪਾਸੇ ਸਾਰਿਆਂ ਨਾਲ ਮਤਲਬ ਜਿਹੜਾ ਹੈਗਾ ਵਧੀਆ ਇੰਤਜ਼ਾਮ ਹੈ ਤਾਂ ਸਾਨੂੰ ਐਂ ਬਿਠਾਇਆ ਜਿਵੇਂ ਅਸੀਂ ਸਜ਼ਾ ਕੱਟਣ ਆਏ ਹਾਂ। ਅਸੀਂ ਭੁੱਖੇ ਰਹਿਣ ਨੂੰ ਤਿਆਰ ਹੈ, ਧੁੱਪ 'ਚ ਬੈਠਣ ਨੂੰ ਤਿਆਰ ਆ। ਸਾਡੇ ਬਜ਼ੁਰਗਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਤਸੀਹੇ ਝੱਲ ਕੇ ਮਤਲਬ ਜਿਹੜਾ ਦੇਸ਼ ਆਜ਼ਾਦ ਕਰਵਾ ਕੇ ਦਿੱਤਾ। ਸਾਡੀਆਂ ਡਿਮਾਂਡਾਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਅਸੀਂ ਦੇ ਰਹੇ ਹਾਂ ਇਹਨਾਂ ਨੂੰ। ਟੋਲ ਆ ਜਿਹੜੇ ਸਾਡੇ ਉਹ ਇਕੱਲੇ ਪੰਜਾਬ ਦੇ ਸਟੇਟ ਹਾਈਵੇ ਮਾਫ ਹੈ ਜੀ, ਨੈਸ਼ਨਲ ਹਾਈਵੇ ਮਾਫ ਨਹੀਂ। ਕੀ ਗੱਲ, ਅਸੀਂ ਇਕੱਲੇ ਪੰਜਾਬ ਦੇ ਜਿਹੜੇ ਸਟੇਟ ਪਿੰਡਾਂ ਨੂੰ ਜਿਹੜੇ ਰਾਹ ਜਾਂਦੇ ਆ, ਅਸੀਂ ਇਕੱਲਾ ਉਹ ਹੀ ਆਜ਼ਾਦ ਕਰਾਇਆ ਬਜ਼ੁਰਗਾਂ ਨੇ, ਬਾਕੀ ਉਹ ਹਿੰਦੁਸਤਾਨ ਤੋਂ ਬਾਹਰ ਹੈ। ਆਜ਼ਾਦੀ ਦਾ ਮੰਨਣ ਸਾਰੇ, ਠੀਕ ਹੈ। ਸਰਕਾਰੀ ਜਿਹੜਾ ਕੋਈ ਵੀ ਮੁਲਾਜ਼ਮ ਆ ਉਹਨੂੰ ਟੋਲ ਮਾਫ ਹੈ। ਆਜ਼ਾਦੀ ਘੁਲਾਟੀਆਂ ਦੇ ਬੱਚੇ ਜਿਹੜੇ ਆ, ਕਿੰਨਿਆਂ ਕੁ ਕੋਲੇ ਗੱਡੀਆਂ ਹੈਗੀਆਂ ਜੀ? ਕੋਈ ਬਣਦੀ ਸੁਵਿਧਾ ਤਾਂ ਉਹਨਾਂ ਨੂੰ ਦਿੱਤੀ ਜਾਵੇ ਨਾ ਜੀ। ਇਹ ਅਸੀਂ ਅੱਜ ਤੁਹਾਡੇ ਥਰੂ ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ, ਉੱਚ ਅਧਿਕਾਰੀਆਂ ਨੂੰ ਵੀ, ਜਿਹੜਾ ਉਹਨਾਂ ਦੇ ਥੱਲੇ ਹਨੇਰੇ ਥੱਲੇ ਆਪਦਾ ਜਿਹੜਾ ਪੀੜ੍ਹੀ ਥੱਲੇ ਸੋਟਾ ਮਾਰਨ ਕਿ ਕੀ ਬਣਦਾ। ਬਕਾਇਦਾ ਡੀਸੀ ਸਾਹਿਬ ਨੂੰ, ਵਿਨੀਤ ਕੁਮਾਰ ਜੀ ਨੂੰ ਇਹ ਨੋਟ ਕਰਵਾਇਆ ਗਿਆ ਸੀ, ਪਿਛਲੀ ਵਾਰੀ ਬਰਾੜ ਸਾਹਿਬ ਨੇ ਕਰਵਾਇਆ ਸੀ ਕਿ ਦੋ ਤੋਂ ਐਂਟਰੀ ਇੱਕ ਦੀ ਕਰਤੀ ਜੀ। ਕਹਿੰਦੇ ਅਸੀਂ ਧਿਆਨ ਰੱਖਾਂਗੇ ਅੱਗੇ ਤੋਂ। ਅੱਜ ਉਹ ਧਿਆਨ ਰੱਖਿਆ ਸਾਡਾ ਵੀ, ਮੇਰਾ ਖਿਆਲ ਆ ਵੀ 26 ਜਨਵਰੀ ਤੇ ਟੋਟਲ ਬਾਈਕਾਟ ਅਸੀਂ ਹੋ ਸਕਦਾ ਵੀ ਜਿਹੜਾ ਗਣਤੰਤਰਤਾ ਦਿਵਸ ਆ ਘੰਟਾ ਘਰ ਕੋਲੇ ਮਨਾਈਏ।